ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਹੁਣ ਜਿਹੜੀਆਂ ਹੋਰ ਸੋਸ਼ਲ ਮੀਡੀਆ ਦੇ ਉੱਤੇ ਇੰਸਟਾਗ੍ਰਾਮ ਕੁਈਨਜ਼ ਨੇ, ਉਹਨਾਂ ਦੇ ਵਿੱਚ ਵੀ ਡਰ ਦਾ ਖੌਫ ਪੈਦਾ ਹੋ ਗਿਆ ਤੇ ਲਗਾਤਾਰ ਪ੍ਰੀਤ ਜੱਟੀ ਤੇ ਉਸ ਤੋਂ ਬਾਅਦ ਦੀਪਿਕਾ ਲੁਥਰਾ, ਇਹਨਾਂ ਦੀ ਚਰਚਾ ਹੋਈ, ਤਾਂ ਹੁਣ surleen ਨੂੰ ਲੈ ਕੇ ਵੀ ਇੱਕ ਪੋਸਟ ਜਿਹੜੀ ਕਿ ਕਾਫੀ ਵਾਇਰਲ ਹੋ ਰਹੀ ਹੈ ਕਿ surleen ਦੇ ਕੌਰ ਵੀ ਭਾਬੀ ਦੇ ਕਤਲ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਮੁਆਫੀ ਮੰਗ ਲਈ ਗਈ ਹੈ, ਜਿਸ ਤੋਂ ਬਾਅਦ surleen Kaur ਨੇ ਆਪਣੇ ਅਕਾਊਂਟ ਦੇ ਉੱਤੇ ਵੀਡੀਓ ਸਾਂਝੀ ਕੀਤੀ ਤੇ ਜਿਸ ਦੇ ਵਿੱਚ ਉਸ ਨੇ ਇਸ ਖਬਰ ਦੇ ਉੱਤੇ ਉਹ ਵਿਸ਼ਰਾਮ ਚਿੰਨ੍ਹ ਲਗਾ ਦਿੱਤਾ ਹੈ ਕਿ ਉਸ ਨੇ ਨਾ ਮਾਫੀ ਮੰਗੀ ਹੈ ਤੇ ਨਾ ਹੀ ਮਾਫੀ ਮੰਗੇਗੀ। ਇਸ ਤੋਂ ਇਲਾਵਾ ਜੋ ਭੱਟੀ ਹੈ, ਉਸ ਦੇ ਉੱਤੇ ਵੀ surleen ਦੇ ਵੱਲੋਂ ਕਈ ਖੁਲਾਸੇ ਕੀਤੇ ਗਏ ਨੇ ਆਪਣੀ ਵੀਡੀਓ ਦੇ ਜ਼ਰੀਏ। ਆਓ ਸੁਣਦੇ ਹਾਂ ਕੀ ਕੁਝ ਕਿਹਾ surleen ਦੇ ਵੱਲੋਂ ਵੀਡੀਓ ਪਾ ਕੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਮਾਫੀ ਮੰਗੀ ਹੈ ਜਾਂ ਫਿਰ ਨਹੀਂ। ਦੂਜੇ ਪਾਸੇ ਭੱਟੀ ਨੂੰ ਲੈ ਕੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਹੈਲੋ एवਰੀਵਨ, ਕਈ ਲੋਕ ਮੇਰੇ ਬਾਰੇ ਪੋਸਟਾਂ ਪਾ ਰਹੇ ਐਵੇਂ ਮੇਰੀਆਂ ਫੋਟੋਆਂ ਪਾ ਪਾ ਕੇ ਵੀ ਇਹਨੇ ਮਾਫੀ ਮੰਗ ਲਈ। ਨਾ ਮੈਂ ਮਾਫੀ ਮੰਗੀ ਹੈ, ਨਾ ਮੈਂ ਮਾਫੀ ਮੰਗੂਗੀ ਤੇ ਨਾ ਹੀ ਮੈਂ ਮਾਫੀ ਮੰਗਣ ਵਾਲਿਆਂ ਦੀ ਕੈਟਾਗਰੀ ਚ ਆਉਂਦੀ ਹਾਂ, ਕਿਉਂਕਿ ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟਣਾ, ਠੀਕ ਹੈ। ਆਪਦੀਆਂ ਚੀਜ਼ਾਂ ਦੇ ਨਾਲ ਹੁਣ ਤੱਕ ਮੈਂ ਆਪ ਹੀ ਡੀਲ ਕੀਤਾ। ਮੇਰੇ ਘਰ ਦੇ ਬਿਮਾਰ ਸੀ, ਮੈਂ ਕਿਵੇਂ ਕਿਵੇਂ ਇਮੋਸ਼ਨਲੀ, ਫਾਈਨੈਂਸ਼ਲੀ ਹਰ ਇੱਕ ਚੀਜ਼ ਤੋਂ ਐਗਜ਼ੌਸਟ ਹੋ ਗਈ। ਮੈਂ ਇਕੱਲੀ ਨੇ ਹਰ ਇੱਕ ਚੀਜ਼ ਡੀਲ ਵੀ ਕੀਤੀ, ਲੋਕਾਂ ਦੇ ਟਰੋਲ ਵੀ ਚੱਲੇ, ਲੋਕਾਂ ਨੇ ਮੈਨੂੰ ਜਿੱਦਾਂ ਜਿੱਦਾਂ ਕੰਪਰੋਮਾਈਜ਼ ਇਹ ਵੋ ਹਰੇਕ ਚੀਜ਼ਾਂ ਦੇ ਵਿੱਚ ਮੈਨੂੰ ਕਿੱਦਾਂ ਦਿਮਾਗੀ ਤੌਰ ਤੇ ਬਿਮਾਰ ਕੀਤਾ। ਮੈਂ ਇਹ ਚੀਜ਼ਾਂ ਦੇ ਨਾਲ ਵੀ ਇਕੱਲੀ ਨੇ ਡੀਲ ਕੀਤਾ ਤੇ ਉਹ ਸਾਲੇ ਨਹੀਂ ਲੱਗਦੇ ਜਿਨ੍ਹਾਂ ਤੋਂ ਮੈਂ ਮਾਫੀ ਮੰਗਾਂ। ਕਿਉਂ ਮੰਗਾਂ, ਕਿਸ ਚੀਜ਼ ਦੀ ਮਾਫੀ ਮੰਗਾਂ? ਹਾਂ, ਇੱਕ ਚੀਜ਼ ਹੋਰ, ਮੇਰੇ ਤੋਂ ਮਾਫੀ ਤੁਸੀਂ ਲੋਕ ਮੰਗ ਸਕਦੇ ਹੋ ਜਿਹੜੇ ਇੱਕ ਟਾਈਮ ਤੇ ਮੈਨੂੰ ਕਹਿੰਦੇ ਸੀ ਕਿ ਤੂੰ ਚੰਗੇ ਗਾਣੇ ਕਰ ਤੇ ਅਸੀਂ ਤੇਰੀ ਸਪੋਰਟ ਕਰਾਂਗੇ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ 9 ਸਾਲ ਪਹਿਲਾਂ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਤੇ ਮੈਂ ਗਾਣਾ ਕੀਤਾ ਸੀ, ਖੇਡਣ ਦੀਆਂ ਉਮਰਾਂ ਸੀ ਵੈਰੀਓ ਤਰਸ ਕਿਉਂ ਨਾ ਕੀਤਾ, ਉਹ ਗਾਣੇ ਦੇ ਵਿੱਚ ਮੈਂ ਐਜ਼ ਏ ਮਾਡਲ ਕੰਮ ਕੀਤਾ ਸੀਗਾ, ਠੀਕ ਹੈ। ਸ਼ੁਰੂਆਤ ਮੇਰੀ ਉੱਥੋਂ ਆਈ ਸੀ, ਪਹਿਲੀ ਵਾਰ ਮੈਂ ਟੀਵੀ ਤੇ ਉਹਦੇ ਮੈਂ ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਮੇਰਾ ਮੂਲ ਮੰਤਰ ਕੀਤਾ ਹੋਇਆ ਨਹੀਂ ਸੁਣਿਆ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਦੇ ਕਹਿਣ ਦੇ ਉੱਤੇ ਚਿਲਮ ਜਵਾਨੀ ਗਾਣਾ ਕਰਨ ਤੋਂ ਬਾਅਦ ਵੀ ਮੈਂ ਬੇਬੇ ਬਾਪੂ ਵਰਗਾ ਗਾਣਾ ਕੀਤਾ ਸੀ ਪਰ ਨਹੀਂ ਸੁਣਿਆ। ਉਹ ਲੋਕ ਮੇਰੇ ਤੋਂ ਮਾਫੀ ਮੰਗ ਸਕਦੇ ਆ ਜਿਨ੍ਹਾਂ ਨੇ ਅੱਜ ਤੋਂ 3-4 ਸਾਲ ਪਹਿਲਾਂ ਮੇਰਾ ਕਿਸੇ ਗਾਣੇ 'ਚ ਫੋਟੋਆਂ ਲਾ ਕੇ ਸਾਬਿਤ ਕੀਤਾ ਸੀ ਜੀ ਇਹ ਬੋਲਡ ਕੰਟੈਂਟ ਕਰਦੀ ਹੈ, ਮਾੜਾ ਕੰਟੈਂਟ ਕਰਦੀ ਆ, ਪਰ ਗਾਣਾ ਆਉਣ ਤੇ ਇੱਕ ਨਿੱਕੀ ਜਿਹੀ ਸਟੋਰੀ ਪਾ ਕੇ ਸਾਰਤਾ, ਪਰ ਬੋਲ ਕੇ ਇੱਕ ਰੀਲ ਨਹੀਂ ਪਾਈ ਕਿ ਹਾਂਜੀ ਕੁੜੀ ਨੇ ਸ਼ੁਰੂਆਤ ਕੀਤੀ ਹੈ, ਇਹਦਾ ਸਾਥ ਦਿਓ। ਸੋ ਮੇਰੇ ਨਾਮ ਤੇ ਵਿਊ ਲੈਣੇ ਆ ਜਿਹੜੇ, ਇਹ ਬੰਦ ਕਰ ਦਿਓ, ਠੀਕ ਹੈ।
ਤੇ ਨਹੀਂ ਮੈਨੂੰ ਰਿਪੋਰਟਾਂ ਮਾਰਨੀਆਂ ਆਉਂਦੀਆਂ, ਤੇ Instagram ਦੇ ਉੱਤੇ ਕਾਪੀਰਾਈਟ ਕੰਟੈਂਟ ਦਾ ਆਪਸ਼ਨ ਹੈਗਾ। ਇੱਕ ਨਾ ਸ਼ਹਿਜ਼ਾਦ ਭੱਟੀ ਆ, ਖੱਚ ਬੰਦਾ ਪਾਕਿਸਤਾਨ ਦਾ। ਇਹਨਾਂ ਲੋਕਾਂ ਨੇ ਪਹਿਲਾਂ 1 ਸਾਲ ਤੋਂ ਅਸੀਂ ਲੜ ਰਹੇ ਹਾਂ। ਮੇਰੇ ਬਾਰੇ ਵੀਡੀਓ ਵੀ ਪਾਈ ਸੀਗੀ ਇਟਲੀ ਵਾਲੇ ਨੇ। ਮੈਂ ਇਕੱਲੀ ਕੁੜੀ ਲੜ ਰਹੀ ਸੀ, ਸਲਵਾਰਾਂ ਵਾਲੀਆਂ ਇੱਜ਼ਤਦਾਰ ਕੋਈ ਕੁੜੀ ਆਪਣੇ ਸਿੱਖਾਂ ਵਾਸਤੇ ਖੜੀ ਨਹੀਂ ਸੀ। ਜੋ ਇਹਨਾਂ ਨੇ ਗੰਦ ਵੱਢਿਆ ਸੀ, ਜੋ ਫੋਟੋਆਂ ਲੱਗੀਆਂ ਸੀ, ਜੇ ਮੈਂ ਇੱਥੇ ਲਾ ਦਾਂ ਫਿਰ ਲੋਕਾਂ ਨੂੰ ਇਤਰਾਜ਼ ਹੋ ਜਾਣਾ ਉਸ ਚੀਜ਼ ਦਾ। ਉਹ ਬੰਦੇ ਨੇ ਬਿਆਨ ਦਿੱਤਾ ਕਿ ਮੈਂ ਅੰਮ੍ਰਿਤਪਾਲ ਮਹਿਰੋਂ ਦੇ ਨਾਲ, ਇਹਨਾਂ ਨੇ ਗੰਦ ਪਾਇਆ, ਮੈਂ ਸਿੱਖਾਂ ਦੇ ਨਾਲ ਆ। ਮੈਂ ਇੱਕ ਕਲਿੱਪ ਲਾਉਣ ਲੱਗੀ, ਇਹਨੂੰ ਤੁਸੀਂ ਧਿਆਨ ਦੇ ਨਾਲ ਚੰਗੀ ਤਰ੍ਹਾਂ ਸੁਣਿਓ ਇਸ ਕਲਿੱਪ ਨੂੰ, ਕਿ ਇੱਕ ਪਾਸੇ ਬੰਦੇ ਨੇ ਕੀ ਬਿਆਨ ਦਿੱਤਾ ਹੈ ਕਿ ਮੈਂ ਅੰਮ੍ਰਿਤਪਾਲ ਦੇ ਨਾਲ ਆ ਤੇ ਦੂਜੇ ਪਾਸੇ ਕੀ ਕਹਿ ਰਿਹਾ।
ਉਹਨੂੰ ਮੈਂ ਦੇ ਦਿਆਂਗਾ। ਤੇ ਸਿੱਖਣੀਆਂ ਨੂੰ ਮੁਸਲਮਾਨ ਕਰੋ, ਉਹਨਾਂ ਨਾਲ ਸ਼ਾਦੀਆਂ ਕਰੋ, ਦੋ ਦੋ ਤ੍ਰੈ ਤ੍ਰੈ ਕਰੋ, ਕਿਉਂਕਿ ਸਾਡੇ ਇਸਲਾਮ ਵਿੱਚ ਇਜਾਜ਼ਤ ਹੈ।
ਅੱਛਾ, ਅੱਛਾ। ਨਹੀਂ, ਨਹੀਂ, ਹਰਾਮ ਨਹੀਂ ਅਸੀਂ ਕਰਦੇ, ਇਹ ਹਰਾਮ ਖਾਣਾ ਸਿੱਖਾਂ ਵਿੱਚ ਹੈ।
ਉੱਥੇ ਇਸ ਮਾਮਲੇ ਨੂੰ ਲੈ ਕੇ ਬਾਲੀਵੁੱਡ ਸਿੰਗਰ ਮੀਕਾ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ। ਮੀਕਾ ਸਿੰਘ ਨੇ ਕਿਹਾ ਕਿ ਇੱਕ ਪਾਸੇ ਤਾਂ ਕਹਿੰਦੇ ਨੇ ਕਿ ਸਿੰਘ ਨਿਹੱਥਿਆਂ ਤੇ ਹੱਥ ਨਹੀਂ ਚੱਕਦੇ ਅਤੇ ਔਰਤਾਂ ਤੇ ਹੱਥ ਨਹੀਂ ਚੱਕਦੇ, ਪਰ ਹੁਣ ਇੱਕ ਔਰਤ ਦਾ ਕਤਲ ਕੀਤਾ ਤਾਂ ਇਸ ਦੇ ਵਿੱਚ ਕੀ ਕਹਿਣਾ?
ਮੈਂ ਹਾਂ ਮੀਕਾ ਸਿੰਘ ਤੇ ਹੁਣੇ ਮੈਂ ਦੇਖਿਆ ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ, ਕਮਾਲ ਹੀ ਹੋ ਗਿਆ, ਮਤਲਬ ਫੱਟੇ ਚੱਕ ਤੇ। ਇੰਨਾ ਪ੍ਰਾਊਡ ਮੋਮੈਂਟ ਹੋ ਰਿਹਾ ਹੈ। ਮੇਰਾ ਨਾਮ ਵੀ ਮੀਕਾ ਸਿੰਘ ਹੈ, ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ। ਸ਼ਾਬਾਸ਼। ਅਸੀਂ ਸਾਰੇ ਦਿਨੋਂ ਅੱਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਹਾਂ, ਅਸੀਂ ਗਰੀਬਾਂ ਦੀ ਹੈਲਪ ਕਰਦੇ ਹਾਂ, ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜ੍ਹੇ ਹੁੰਦੇ ਹਾਂ। ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ। ਚੱਕ ਦੇ ਕੋਈ ਬੰਦਾ ਅੰਮ੍ਰਿਤਪਾਲ ਸਿੰਘ ਨਾਮ ਮੈਂ ਸੁਣਿਆ, ਭਾਈ ਛਾ ਗਏ, ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ ਕਿ ਜਿਸ ਕੌਮ ਤੇ ਸਾਰੀ ਦੁਨੀਆ ਮਾਣ ਕਰਦੀ, ਉਹ ਕੌਮ ਕਰ ਕੀ ਰਹੀ ਵਿਚਾਰੀ? ਐਨੇ ਤੁਸੀਂ ਵਿਹਲੇ ਹੋ ਗਏ, ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ, ਨੂੰ ਚੱਕ ਕੇ ਮਾਰ ਦੋ। ਵਾਹ ਜੀ ਵਾਹ, ਤੁਹਾਨੂੰ ਇੰਨੀ ਦਲੇਰੀ ਹੈ। ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ, ਜਾ ਕੇ ਜਾਓ, ਸੰਭਾਲੋ ਜਾ ਕੇ ਯਾਰ। ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਹੋ? ਇਹੀ ਕੰਮ ਰਹਿ ਗਿਆ ਸਾਡੀ ਦੁਨੀਆ 'ਚ ਕਿ ਅਸੀਂ ਬਈ ਇਨਫਲੂਐਂਸਰ ਨੂੰ ਫੜਾਂਗੇ, ਜਿਹੜੀ ਗੰਦੇ ਕੱਪੜੇ ਪਾਉਂਦੀ ਹੈ ਜੀ, ਉਹ ਗੰਦ ਬੋਲਦੀ ਹੈ, ਫਲਾਣਾ ਬੋਲਦੀ ਹੈ, ਕਮਲ ਕੌਰ ਦਾ ਨਾਮ ਹੈ ਕੰਚਨ, ਉਹਨੂੰ ਚੱਕ ਕੇ ਅਸੀਂ ਮਰਡਰ ਕਰਤਾ, ਸੋਧਾ ਲਾਤਾ। ਵਾਹ, ਸ਼ਾਬਾਸ਼। ਇਹ ਸਾਡੀ ਉਹ ਕੌਮ ਹੈ ਜਿਹੜੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ। ਕੋਵਿਡ 'ਚ ਬੜੀ ਹੈਲਪ ਕੀਤੀ ਹੈ। ਇਹ ਸੋਧੇ ਲਾਣੇ, ਤੁਸੀਂ ਕੋਈ ਕਿਸੇ ਨੂੰ ਮਾਰੋ ਜਾ ਕੇ, ਗੁੰਡਿਆਂ ਨੂੰ ਮਾਰੋ, ਬਹੁਤ ਸਾਰੇ ਬਦਮਾਸ਼ ਘੁੰਮ ਰਹੇ ਪੰਜਾਬ 'ਚ। ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ। ਇੱਕ ਔਰਤ ਨੂੰ ਦੋ ਨਿਹੰਗ ਸਿੰਘ ਮਾਰ ਰਹੇ ਆ, ਵਾਹ ਜੀ ਵਾਹ। ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ।
ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ, ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਤਾ, ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ, ਸੋਧਾ ਲਾਤਾ ਦੋ ਬੰਦਿਆਂ ਨੇ। ਵਰਲਡ 'ਚ ਜਿੰਨੇ ਵੀ ਸਿੰਘ ਨੇ, ਜਿੰਨੇ ਵੀ ਸਿੱਖ ਨੇ, ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ, ਸਾਰਿਆਂ ਲਈ। ਤੁਸੀਂ ਚੰਗਾ ਕੰਮ ਕੀਤਾ ਵੀ। ਸੁਧਾਰੋ ਭਰਾਵਾ ਆਪਣੇ ਆਪ ਨੂੰ। ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ ਪੰਜਾਬ 'ਚ ਬੈਠੇ ਨੇ। ਠੀਕ ਹੈ, ਗਲਤ ਹੈਗੀ ਹੈ, ਚਾਰ ਚਪੇੜਾਂ ਮਾਰ ਦਿਓ, ਕੰਪਲੇਨ ਕਰ ਦਿਓ, ਵਾਰਨਿੰਗ ਦੇ ਦਿਓ। ਅਸੀਂ ਜੀ ਸੋਧਾ ਲਾਤਾ ਔਰ ਅਸੀਂ ਸੋਧੇ ਹੀ ਲਾਵਾਂਗੇ। ਦੌੜ ਫਿੱਟੇ ਮੂੰਹ ਤੁਹਾਡਾ। ਔਰ ਮੈਂ ਪੰਜਾਬ ਸਰਕਾਰ ਔਰ ਸਪੈਸ਼ਲੀ bhagwant maan ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ। ਅਸੀਂ ਪੰਜਾਬ ਦਾ ਨਾਮ ਅੱਗੇ ਵਧਾਉਣਾ, ਨਾ ਕਿ ਪਿੱਛੇ ਲੈ ਕੇ ਜਾਣਾ। ਸਾਡਾ ਪੰਜਾਬ ਕਾਹਦੇ ਲਈ ਹੈ? ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ, ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ, ਬਹਾਦਰੀ ਕਰਦੇ ਆਏ, ਦੇਸ਼ ਨੂੰ ਬਚਾਉਂਦੇ ਆਏ। ਹਰ ਮਜ਼ਲੂਮ ਤੇ ਜੇ ਕੋਈ ਅਤਿਆਚਾਰ ਹੁੰਦਾ, ਅਸੀਂ ਖੜ੍ਹੇ ਹੁੰਦੇ ਹਾਂ। ਤੇ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ, ਤੁਸੀਂ ਇਹੋ ਜਿਹੇ ਬੰਦਿਆਂ ਨੂੰ ਰੋਕ ਲਗਾਓ। ਸਾਡਾ ਕੋਈ ਹੱਕ ਨਹੀਂ ਬਣਦਾ ਅਸੀਂ ਕਿਸੇ ਦੀ ਜਾਨ ਲਈਏ। ਉਹਦੇ ਲਈ ਪੁਲਿਸ ਬੈਠੀ ਹੈ, ਕਾਨੂੰਨ ਬੈਠਾ ਹੈ, ਆਪਣੇ ਹੱਥ 'ਚ ਕਾਨੂੰਨ ਲਈ ਜਾਓ ਤੁਸੀਂ। ਸੋ ਪਲੀਜ਼ ਇਸ ਤੇ ਤੁਸੀਂ ਸਹੀ ਢੰਗ ਨਾਲ, ਸੀਰੀਅਸ ਵੇ ਨਾਲ ਇਸ ਨੂੰ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ। ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਹਾਂ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ, ਜੋ ਵੀ ਤੁਸੀਂ ਗੱਲ ਕਹਿ ਰਹੇ ਹੋ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਤੇ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ, ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ ਦੇ ਨਾਲ ਹਾਂ।
ਖੈਰ, ਦੱਸ ਦਈਏ ਕਿ ਭਾਬੀ ਕਮਲ ਕੌਰ ਦੇ ਕਤਲ ਤੋਂ ਬਾਅਦ ਹੁਣ ਮਾਮਲਾ ਹੋਰ ਗਰਮਾ ਗਿਆ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਜਿੱਥੇ ਜਾਂਚ ਕੀਤੀ ਜਾ ਰਹੀ ਹੈ, ਤਾਂ ਇਸ ਤੋਂ ਇਲਾਵਾ ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।